ਮੈਂ ਤੁਹਾਨੂੰ ਦੱਸਤਾ ਵੀ ਇਦੋਂ ਘੱਟ ਹੋਣਾ। ਇਹਦੇ ਵਾਂਗੂ ਅੜ ਗਿਆ ਮੈਂ ਵੀ ਹੁਣ,
ਇੱਕੋ ਹਾਂ ਨਾ ਹਾਂ ਨਾ।
ਹਾਂ,
ਇਦੋਂ ਘੱਟ ਨਹੀਂ ਹੋਣਾਗਾ। ਆ ਐਂ ਕਹਿੰਦਾ ਹੁੰਦਾ ਨਾ ਇਹ,
ਐਂ ਕਹਿੰਦਾ
ਤਾਰਾ ਭਈਆ ਪਕਾਤਾ ਹੈ ਬੰਦਾ।
ਇਦੋਂ ਘੱਟ ਨਹੀਂ ਹੋਣਾਗਾ। ਹਾਂ,
ਲੈ ਵੀ ਕਹਿੰਦਾ ਮੈਂ ਵੀ ਅੜ ਗਿਆ।
ਅੱਜ ਅੱਜ ਇਹਨੇ ਕੁਛ ਲਿਜਾਣਾ ਤੂੰ ਉਹ ਕੰਮ ਕਰ, ਇਹਨੇ ਲਿਜਾਣਾ ਕੁਛ
ਹਾਂ, ਲਿਜਾਣਾ
ਪੈਸੇ ਫੜ ਲੈ,
ਅੱਜ। ਫੜ ਜਾ ਲੈਣਾ
ਕਹਿੰਦਾ ਪੈਸੇ ਫੜਾ ਤਾਂ ਪਹਿਲਾਂ ਪੈਸੇ ਫੜ ਲੈ ਚੱਲ।
ਹੁਣ ਕਰ ਪੂਰਾ,
ਹਾਂ,
ਹੁਣ ਪਾਊਗਾ ਵੱਡੀ ਕੁੱਟੀ।
ਹੁਣ ਪਾ ਪੂਰੇ,
ਤਾਰਾ ਭਈਆ ਪਕਾਤਾ ਹੈ ਆਦਮੀ ਕੋ ਨਾ।
ਇੱਧਰ ਨੂੰ ਕਰ ਲੈ ਕਰਾ ਮੂੰਹ ਜਾ ਹੁਣ ਕਪਤਾਨ, ਹੁਣ ਕਪਤਾਨ।
ਹੁਣ ਪੱਕਾ ਹੋ ਜਾ। ਹੋਵੇ ਕਿਵੇਂ ਨਾ, ਹੋਵੇ ਕਿਵੇਂ ਨਾ, ਬਿਮਾਰੀ ਕੱਢ ਆ ਜਿਹੜੇ ਨੇ- ਨਾਲੇ ਚ ਤੁੰਨ ਲੈਣਾ ਆ ਕੱਢ।
ਇੱਕ ਦੋਸਤੋ ਆ ਬੱਕਰੀ ਆ, ਆ ਦੂਜਾ ਵੀ ਲੈ ਇੱਧਰ ਨੂੰ। ਕਿੱਧਰ ਗਿਆ ਦੂਜਾ?
ਥੋੜੇ ਰਹਿ ਗਏ ਤਾਂ ਕਿਉਂ ਡਰਦਾ? ਆ ਗੱਡੀ ਖੜੀ ਆ।
ਲਿਆ ਦੇ ਇੱਧਰ ਨੂੰ ਲਿਆ ਕਰਾਂ।
ਦੋਵਾਂ ਦਾ ਸੌਦਾ ਹੋਇਆ। ਤੁਹਾਨੂੰ ਬੱਚੇ ਜਾਨਵਰ ਵਿਖਾ ਦਿੰਨੇ ਆ।
ਆ ਬੱਚੇ ਆ ਦੋਸਤੋ ਜੋੜਾ,
ਆਹ ਦੋ ਬੱਚੇ ਆ ਜੋੜਾ।
ਇੱਕ ਬੱਕਰੀ ਹੈ ਤੇ ਇੱਕ ਹੈਗਾ ਬੱਕਰਾ ਦੋਸਤੋ।
ਹਾਂ, ਪਰਲਾ ਬੱਕਰਾ, ਉਰਲੀ ਬੱਕਰੀ ਆ।
ਪੈਸੇ ਗਿਣੀ ਜਾਂਦੇ ਆ, ਵੇਲੇ
ਬਸ
ਜੱਗੀ
ਕਿੰਨੇ ਦਿੰਦੇ ਆ ਹੁਣ।
ਹਜੇ ਤਾਂ ਪਰ
ਫੇਰ ਉਹੀ ਗੱਲ ਆ।
ਉਹ ਫੜਾ ਦੇ ਹੁਣ।
ਕਪਤਾਨ ਓਏ ਕਪਤਾਨ,
ਮੁਲਾਜ਼ਮ ਲੜਦੇ ਪਰਾਂ ਉਹਦੇ ਨਾਲ ਮਰਨ।
ਕੀ ਆਦਾ ਕੀ ਆਦਾ ਜੇ ਤਾਂ ਪਝੱਤਰ ਸੌ ਤਾਂ ਮੈਂ ਫੜਨਾ ਨਹੀਂ, ਸਿੱਧੀ ਜੀ
ਇੱਧਰ ਨੂੰ ਕਰ ਲੈ ਯਾਰ ਮੂੰਹ ਹੁਣ।
ਨਹੀਂ
ਗੱਲ ਆ। ਨਹੀਂ, ਮੈਂ ਫੜਨਾ, ਮੈਨੂੰ ਵੀ ਪਤਾ ਵੀ ਕਿੰਨੇ ਕੁ ਦਾ ਮੁੱਲ ਹੈਗਾ ਯਾਰ, ਚੀਜ਼ ਕਿੰਨੇ ਕੁ ਦੀ ਹੈਗੀ ਹੈ।
ਗਰਲਾਲ ਵੀ ਕਹਿੰਦਾ ਵੀ ਇੰਨੇ ਤਾਂ ਨਹੀਂ ਮੈਂ ਫੜਨੇ ਪਝੱਤਰ ਸੌ ਦੇ।
ਨਹੀਂ ਹੋਣਾ, ਉਹ ਨਹੀਂ ਹੋਣਾ ਬਾਈ, ਨਹੀਂ ਹੋਣਾ, ਉਹ ਨ- ਜੱਗੀ ਨਹੀਂ ਹੋਣਾ, ਮੈਨੂੰ ਪਤਾ ਨਹੀਂ ਹੋਣਾ, ਧੱਕਾ ਨਹੀਂ ਹੁੰਦਾਗਾ, ਧੱਕਾ ਨਹੀਂ ਹੁੰਦਾ ਯਾਰ।
ਓਏ ਲੈ ਉਹ ਗੱਲ ਕਰਿਆ ਪਾਲਾ ਇਹ ਧੱਕਾ ਇਹਦੇ ਨਾਲ ਵੀ ਨਹੀਂ, ਸਾਰੇ ਲੈ ਲੈ, ਹਾਂ, ਨਹੀਂ ਨਹੀਂ ਧੱਕਾ ਹੁੰਦਾ ਫਿਰ। ਪਾਲਾ ਖੁਸ਼ ਖੁਸ਼ ਹੋ ਕੇ ਪਾਲਾ।
ਹਾਂ, ਮੈਨੂੰ ਪਤਾ ਯਾਰ ਜਿਹੜੀ ਚੀਜ਼ ਹੈ, ਉਹ ਨਹੀਂ ਪਾਉਣਾ ਜੱਗੀ।
ਉਹ ਨਹੀਂ ਯਾਰ, ਕਪਤਾਨ ਨੂੰ ਕੁਝ ਨਹੀਂ ਬਣਦਾ, ਨਹੀਂ ਬਣੂਗਾ। ਮੈਂ ਹੱਥ ਮਾਰ ਲਿਆ ਨਾ ਕਰ।
ਉਹ ਮੇਰੀ ਤਾਂ ਸਮਝ ਲੈ, ਤੂੰ ਵੇਖ ਲੈ ਤੇ ਤੈਨੂੰ ਪਤਾ ਹੈ, ਤੂੰ ਵਜਨ ਜੋ ਮਰਜ਼ੀ ਤੱਕ ਲੈ, ਤੈਨੂੰ ਪਤਾ ਵਜਨ ਛੱਡ ਦੇ, ਤੂੰ ਜੋ ਮਰਜ਼ੀ ਤੱਕ ਲੈ।
ਤੂੰ ਹੱਥ ਮਾਰ ਦੇ। ਕਿੰਨੇ ਆ ਵਜਨ ਚ? ਚੱਲ ਐ ਕਰ ਗੱਲ, ਇੱਕ ਮਿੰਟ ਮੇਰੀ ਸੁਣ। ਸੱਤ ਕਿਲੋ ਆ ਲਾ ਲਾ ਕਰ, ਸੱਤ
ਆ ਜੋੜਾ ਯਾਰ
ਛੇ ਕਿਲੋ ਹੈ, ਛੇ।
ਛੇ ਚਾ ਛੇ ਸੱਤ ਲਾ ਯਾਰ, ਸੱਤ ਅੱਠ ਕਿਲੋ ਆ।
ਲੈ ਵੀ ਕਹਿੰਦਾ ਸੱਤ ਆਲ ਵਾਲਾ, ਛੇ ਆਲ ਵਾਲਾ।
ਕਿੰਨੀ ਕਿੰਨਾ ਮੀਟ ਬਣ ਗਿਆ?
ਪੰਦਰਾਂ ਪੰਜ ਪਝੱਤਰ
ਆ ਤੇ ਫੇਰ ਸਹੀ ਲੈ ਜਾ
ਫਿਰ ਮੈਂ ਗਲਤ ਲਾਏ?
ਜਾਂ ਪੰਜ ਸੌ ਹੋਰ ਦੇ।
ਲੈ ਫਿਰ ਉਹ।
ਛੱਡ ਦੇ ਯਾਰ, ਛੱਡ ਦੇ ਬਸ, ਛੱਡ ਦੇ ਬਸ, ਛੱਡ ਦੇ, ਪਾੜ ਵੀ ਭਰ ਆ ਫੜ।
ਹੁਣ ਨਹੀਂ ਬੋਲਦਾ, ਉਹ ਨਹੀਂ ਹੁਣ ਨਹੀਂ ਬੋਲਦਾ।
ਚੱਕ ਪੈਸੇ ਪਾੜਨੇ ਆ ਤੁਸੀਂ।
ਜਾ ਦੇ ਧੱਕਾ ਨੂੰ ਮਾਲ ਪਰ ਧੱਕਾ ਜਾ ਖੋਲ ਲੈ, ਜਾ ਲੈ ਆ
ਸੌ ਦਾ ਛੱਡੀ ਤੈਨੂੰ ਸਾਰਾ ਫਰਿੱਜ
ਜੱਗੀ
ਹਾਂਜੀ
ਮਾਲ।
ਕਿਵੇਂ ਕਰਾਤਾ?
ਮੈਂ
ਅੱਠ ਹਜ਼ਾਰ ਚ ਲਿਖਾਈ ਦਾ
ਉਹ ਸਾਰੇ
ਆ
ਬਸ ਠੀਕ ਹੈ।
ਤਾਂ ਸਾਰੀ ਸੌ ਦਾ ਦਿੱਤੀ ਆ।
ਲੈ ਵੀ ਦੋਸਤੋ,
ਜਾਂ ਤੈਨੂੰ ਦੇ ਤੇ ਤੈਨੂੰ ਤੈਨੂੰ ਆ ਨੌ ਹਜ਼ਾਰ ਰੁਪਏ ਦੀ ਵੀ ਨਹੀਂ ਦਿੰਦੇ ਸੀ।
ਫਰਿੱਜ ਦਾ ਪੀਸ ਆ ਕੇ
ਅਸੀਂ ਕਿਹਾ ਚੱਲ ਕੋਈ ਗੱਲ ਨਹੀਂ, ਦੇਤਾ ਤੈਨੂੰ।
ਹਾਂ, ਆਹ ਦੋ ਨਾਗ, ਇੱਕ ਬੱਕਰਾ ਤੇ ਬੱਕਰੀ ਕਪਤਾਨ ਨੂੰ ਦਵਾਤੇ ਆ ਬਾਈ ਗਰਲਾਲ ਤੋਂ, ਬੱਕਰਾ ਮੰਡੀ ਦੇ ਓਨਰ ਤੋਂ। ਬੱਕਰਾ ਡੱਬਾ ਤੁਸੀਂ ਬਾਈ ਜਿਸ ਕਾਰਨ ਨੂੰ ਮਾੜਾ ਜਿਹਾ ਖੜਾ ਜਿਹਾ ਕਰੀ, ਮਾੜਾ ਜਿਹਾ ਨੂੰ ਠਾਈ। ਨਹੀਂ ਨਹੀਂ, ਲੋੜ ਹੀ ਨਹੀਂ, ਬਸ ਸੈੱਟ ਇੱਥੇ। ਲੈ ਵੀ ਦੋਸਤੋ, ਕੰਨਾਂ ਕੁੰਨਾਂ ਦੀ ਲੈਂਥ ਚੈੱਕ ਕਰੋ, ਬੱਕਰੇ ਦਾ ਕੱਦ ਕਾਠ ਤੁਸੀਂ ਚੈੱਕ ਕਰੋ ਪਹਿਲਾਂ ਤਾਂ। ਇਹ ਫਰੀਦਕੋਟ ਬੱਕਰਾ ਮੰਡੀ ਤੇ ਜਸਕਰਨ ਖਾਰੇ ਵਾਲੇ ਨੂੰ ਦਵਾਇਆ, ਆਪਾਂ ਗੱਲਬਾਤ ਕਰਦੇ ਆਂ।
ਖਰੀਦ ਲਿਆ ਸਰਕਾਰ ਨੇ।
ਹੋਰ ਬਾਈ ਜਸਕਰਨ, ਤੇ ਕਿੰਨੇ ਦਾ ਖਰੀਦ ਲਿਆ ਫਿਰ?
ਹਾਂ, ਲੈ ਲੈ, ਵਧੀਆ ਜੀ ਵਧੀਆ। ਇਹ ਬੱਤੀ ਹਜ਼ਾਰ ਦੋ ਸੌ ਦਾ ਪੈ ਗਿਆ ਵੀ ਆਪਾਂ ਨੂੰ।
ਬੱਤ- ਲਿਖਾਈ ਵੀ ਬਾਈ ਤੇਰੀ ਆ?
ਹਾਂ, ਲਿਖਾਈ ਆਪਣੀ ਆ ਬਈ।
ਤੇ ਮੈਂ ਕਿੱਥੋਂ ਖਰੀਦਾ?
ਬਾਈ ਗਰਲਾਲ ਤੋਂ ਲਈ।
ਗਰਲਾਲ ਤੋਂ ਜੀ।
ਠੀਕ ਆ ਬਾਈ, ਠੀਕ ਆ।
ਹਾਂ, ਆਪਣੇ ਤੋਂ ਲਿੱਤਾ ਬਾਈ,
ਲਿਖਾਈ ਫਿਰ ਜਸਕਰਨ ਦੀ ਕਰਤੀ ਬਾਈ।
ਜਸਕਰਨ ਦੀ ਕਰਦੀ ਲੈ।
ਠੀਕ ਆ, ਬੱਤੀ ਹਜ਼ਾਰ ਚ, ਬੱਤੀ ਹਜ਼ਾਰ ਦੋ ਸੌ ਦਾ ਹੋ ਗਿਆ।
ਬੱਤੀ ਹਜ਼ਾਰ ਦੋ ਸੌ ਦਾ ਹੋ ਗਿਆ ਜੀ।
ਤੁਸੀਂ ਦੇਖ ਸਕਦੇ ਹੋ ਕੰਨਾਂ ਕੁੰਨਾਂ ਦੀ ਲੈਂਥ ਚੰਗੀ ਆ, ਕੱਦ ਕਾਠ ਚੰਗਾ ਬੱਕਰੇ ਦਾ।
ਚਿੱਟੀਆਂ ਅੱਖਾਂ ਦਾ ਦੋਸਤੋ, ਬਹੁਤ ਟੌਪ ਕੁਆਲਿਟੀ ਬੱਕਰਾ।
ਹਾਂ ਹਾਂ, ਸਹੀ ਗੱਲ ਆ। ਤੁਸੀਂ ਦੇਖ ਸਕਦੇ ਹੋ ਬੱਤੀ ਹਜ਼ਾਰ ਦੋ ਸੌ ਦਾ ਹੋ ਗਿਆ, ਖਾਰੇ ਵਾਲੇ ਜਸਕਰਨ ਨੇ ਲਿਆ ਬਾਈ ਗਰਲਾਲ ਤੋਂ, ਤੁਸੀਂ ਦੇਖ ਸਕਦੇ ਹੋ।
ਇਹ ਸੀਗਾ ਗਰਲਾਲ ਦਾ, ਫਰੀਦਕੋਟ ਵਾਲੇ ਦਾ, ਜਿਹੜਾ ਮੰਡੀ ਆਉਂਦਾ ਲਾਉਂਦਾ ਦੋਸਤੋ, ਮੰਡੀ ਦਾ ਆਉਂਦਾ।
ਹਾਂ
ਮੇਰਾ ਮੇਰਾ ਲਿਖਾ ਯਾਰ, ਲਿਖਾ।
ਚੱਲ ਲਿਖਾ ਯਾਰ, ਉਹ ਚੱਲ ਲਿਖਾਓ।
ਜੱਗੀ
ਪਰਚੀ ਆ ਕਰਾਊਗਾ ਦੋਵਾਂ ਦੀ।
ਨਹੀਂ, ਉਹ ਨਹੀਂ ਨਹੀਂ
ਪਰਚੀ ਆਪੇ ਹੋ ਜੂ। ਓ ਯਾਰ ਪਰਚੀ ਆ ਦਵਾ ਦੇ।
ਨਹੀਂ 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 ਉਹ ਨਹੀਂ ਹਾਂ ਨਹੀਂ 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 ਨਹੀਂ
ਛੱਡ ਛੱਡ, ਓ ਛੱਡ ਦੀ ਵੀਡੀਓ ਲਾ ਕੇ ਖੜ ਤੇ ਜਾ। ਹੱਥ ਤੇ ਕਰ। ਸਾਢੇ ਚੌਵੀ ਦੇ ਪਰਚੀ ਆ ਦਵਾ ਦੀ।
ਚੱਕ ਲੈ ਵੀ ਸਾਢੇ ਚੌਵੀ ਹਜ਼ਾਰ ਚ।
ਚੱਲ ਆ ਯਾਰ, ਹੋ ਗਈ।
ਇੱਕ ਮਿੰਟ ਰੋਕੀ ਬਾਈ, ਰੋਕ ਲਈ ਰੋਕ ਲਈ। ਕਿੰਨੇ ਨਾਗ ਹੋਏ ਆ ਬਾਈ?
ਤਿੰਨ ਆ, ਦੋ ਬੱਕਰੀਆਂ,
ਦੋ ਬੱਕਰੀਆਂ, ਦੋ ਬੱਚੇ, ਤਿੰਨ ਬੱਚੇ, ਦੋ ਬੱਕਰੀਆਂ, ਪੰਜ ਨਾਗ।
ਤਿੰਨ ਬੱਚੇ ਆ ਬਾਈ।
ਪੰਜ ਨਾਗਾ ਦੋਸਤੋ, ਆਹ ਦੇਖ ਸਕਦੇ ਹੋ।
ਲੈ ਵੀ ਦੋਸਤੋ, ਆਹ ਨਾਗ ਆ ਇੱਕ, ਆਹ ਨਾਗ ਆ, ਦੋ ਆ ਬੱਕਰੀਆਂ ਵੱਡੀਆਂ, ਇੱਕ ਆ ਬੱਚਾ ਤੁਸੀਂ ਦੇਖ ਸਕਦੇ ਹੋ। ਜੱਗੀ ਨਾਲ ਗੱਲਬਾਤ ਕਰਦੇ ਆ ਸਾਰੀ। ਬਾਈ ਜੀ ਕਿਹੜਾ ਪਿੰਡ ਸੀ ਆਪਣਾ?
ਕੇਤ ਸਿੰਘ ਵਾਲਾ, ਕੇਤ ਸਿੰਘ ਵਾਲਾ।
ਕਿਹੜਾ ਜੀ? ਚੇਤ ਸਿੰਘ ਵਾਲਾ, ਠੀਕ ਆ। ਲੈ ਵੀ ਦੋਸਤੋ,
ਕਿਆ ਬੱਚੇ ਆ।
ਤੇ ਜੱਗੀ ਮਨਾਈ
ਉਹ ਨਹੀਂ ਕੋਈ ਗੱਲ
ਪਤਾ ਨਹੀਂ ਕੀ ਦਿਮਾਗ ਖਰਾਬ ਹੋਇਆ ਦਾ ਯਾਰ, ਮੈਂ ਤਾਂ ਵੇਖ ਕੇ ਹੈਰਾਨ ਆ।
ਜਾਂਦਾ। ਬਾਈ ਜੀ ਹੁਣ
ਜਮਾ ਸਹੀ ਹੈ ਯਾਰ।
ਉਹ ਗਿਆਨੀ
ਅਠੱਤੀ ਦੇ
ਕੀ ਰਹਿ ਗਿਆ?
ਨਹੀਂ, ਉਹ ਦੇ ਉਹ ਯਾਰ ਚੱਲ ਨਾ ਵੀ ਖਸਮਾਂ ਨੂੰ ਖਾਵੇ, ਘਰੇ ਪਿਆ ਯਾਰ।
ਵੀਹ ਸਾਲ ਨਹੀਂ ਵਿਕਦੇ, ਮੈਂ ਝੂਠ ਅਠੱਤੀ ਹਜ਼ਾਰ ਬਹੁਤ ਬਣਦਾ। ਫਿਰ ਉਹਨੇ ਬੱਚੋ ਵੀ ਲਾਤਾ।
ਆਹੋ ਉਹਨੇ ਪੱਚੀ ਆਖਿਆ ਯਾਰ, ਮੰਨ
ਜੱਗੀ ਕਿੰਨੇ?
ਪੱਚੀ ਦੀਆਂ ਕਹਿ ਦੀਆਂ ਮੈਂ।
ਹਜ਼ਾਰ ਰੁਪਈਆ ਘਟਾ ਲੈਣਾ,
ਪੱਚੀ ਦੀਆਂ ਕਹਿ ਦੀਆਂ।
ਪੱਚੀ ਹਜ਼ਾਰ ਦੀਆਂ ਯਾਰ।
ਐ ਥੋੜਾ ਮੰਨ ਹੁਣ।
ਠੀਕ ਆ, ਲੈ ਪੱਚੀ ਹਜ਼ਾਰ।
ਆ ਲੈ, ਆ ਫੜੀ ਹੱਥ 'ਚ
ਜਾਂ ਪਰ ਹੁਣ ਜਾਂ ਜਾਣੀਆਂ ਜਾਂ ਤੀਹ ਦੀਆਂ ਲੈ ਆ, ਇਦੂ ਘੱਟ ਨਹੀਂ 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 ਨਹੀਂ, ਹੁਣ ਦੇਣੀਆਂ ਨੇ ਇਦੂ ਬਾਅਦ।
ਆ ਲੈ। ਨਾ ਹੁਣ ਤੂੰ ਵੀ ਨਾ ਵੇਚੀ, ਗੱਲ ਸੁਣ ਲੈ। ਆ ਲੈ ਫੜ, ਸਾਢੇ ਪੱਚੀ ਦੀਆਂ ਹੋ ਗਿਆ, ਫੜ ਯਾਰ, ਫੜ ਯਾਰ ਪੱਚੀ ਦੀਆਂ।
ਨਹੀਂ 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 ਨਹੀਂ, ਮੈਂ ਤੀਹ ਤੋਂ ਯਾਰ ਤੀਹ ਤੋਂ ਇੱਕ ਰੁਪਈਆ ਘੱਟ ਨਹੀਂ ਲੈਣਾ। ਨਹੀਂ
ਉਹ ਮੇਰੀ ਗੱਲ ਸੁਣ ਯਾਰ, ਇੰਨੇ ਬੰਦੇ ਸੁਣ, ਉਹ ਤੇਰੇ ਦੋਖੀ ਤਾਂ ਨਹੀਂ ਕੋਈ ਤੇਰਾ ਯਾਰ?
ਉਹ ਤੀਹ ਦੀਆਂ ਵੇਚੇ ਕਿੱਥੇ?
ਨਹੀਂ ਯਾਰ ਬਾਈ, ਆਪਾਂ ਤੀਹ ਤੋਂ ਘੱਟ ਇੱਕ ਰੁਪਈਆ ਨਹੀਂ ਦੇਣਾ ਯਾਰ।
ਬਾਈ ਬਾਈ ਬਾਈ, ਇੱਧਰ ਮੂੰਹ ਕਰ ਲਓ, ਸਾਈਡ ਨੂੰ ਜੀ।
ਆ ਲੈ,
ਉਹ
ਤੀਹ ਦੀਆਂ ਦੋ ਦੋ ਵੀ ਨਹੀਂ
ਉਹ
ਨਹੀਂ ਯਾਰ, ਉਹ
ਵਿਕਣੀਆਂ।
ਗੱਲ ਸੁਣ ਲੈ, ਉਹਨੂੰ ਨਹੀਂ ਪੁੱਛਦਾ। ਹੁਣ ਨਹੀਂ ਆਉਂਦਾ ਮੈਂ ਬੱਕਰੀਆਂ ਕੋਲੇ, ਜੇ ਆ ਜਾਣਾ
ਨਹੀਂ ਯਾਰ, ਉਹ ਨਹੀਂ ਨਹੀਂ ਨਹੀਂ,
ਜਾ ਜਾ ਗਿਆਨੀ,
ਤੂੰ ਚੌੜਾ ਹੋ ਗਿਆ, ਇਹਨੂੰ ਪਤਾ ਲੈ ਕੇ ਹੀ ਜਾਣਗੇ।
ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਯਾਰ।
ਗੱਲ ਸੁਣ ਲੈ ਸੰਦੀਪ, ਇਹਦੋਂ ਬਾਅਦ ਮੈਂ ਨਹੀਂ ਆਉਣਾ ਬਈ।
ਉਹ ਰੱਖ ਲੈ ਤੂੰ।
ਆ ਫੜ ਲੈ, ਛੱਬੀ ਦੀਆਂ ਹੋ ਗਏ ਦਿਨਾਂ ਦੇ, ਰੱਖ ਲਾ ਨੂੰ ਜਾ ਹੋ ਗਿਆ।
ਉਹ ਨਹੀਂ ਉਹ ਰੱਖ
ਚੱਲ ਜਾ ਯਾਰ, ਜਾ
ਉਹ
ਓ ਬਾਈ ਬਹੁਤ ਪੈਸੇ ਲੱਗ।
ਉਹ ਨਾ ਨਾ ਠੀਕ ਹੈ, ਉਹ ਉਹ ਪੈਸੇ ਦਾ ਚੱਕਰ ਨਹੀਂ
ਬੱਕਰੀਆਂ ਰੱਖਦੀਆਂ
ਓਏ
ਗਾ
ਉਹ ਪਾਲਾ
ਪੈਂਹਠ ਹਜ਼ਾਰ ਰੁਪਏ ਤੈਨੂੰ ਕਹਿਣਾ ਕੋਈ ਨਹੀਂ ਹੁੰਦਾ, ਕਾਹਦੇ
ਉਹ ਯਾਰ ਪਤਾ ਪਤਾ ਕੀ
ਕਸਮ ਨੂੰ ਬਣਾਵਾਂਗੇ,
ਪੱਕੇ ਯਾਰ,
ਮੈਂ ਮੈਂ ਤੈਨੂੰ
ਪੁੱਛਾਂਗੇ ਉਹ
ਰਹਿਣ ਦੇ ਯਾਰ।
ਸੱਚੀ ਆਖਾਂ ਮੈਂ ਉਹ ਨਹੀਂ ਯਾਰ, ਰੱਖ
ਕੀ ਕਹੂਗਾ ਜਿਹੜਾ ਮਾਲਕ। ਪਾਲਾ ਲੈ ਤੂੰ ਐਂ ਕਰ, ਪੈਸੇ ਰੱਖ ਵੱਧ ਵੇਚ ਕੇ ਵਿਖਾਈ ਜਾ।
ਓ ਦੇ ਦੇ ਯਾਰ, ਨਗਦ ਪਏ ਆ,
ਉਹ ਚੱਲ ਯਾਰ, ਪੈਸੇ ਰੱਖਣ ਦੀ ਨਹੀਂ ਗੱਲ, ਉਹ ਤਾਂ ਯਾਰ ਕਰਮਾ ਖੇਤੀ ਆ, ਜੇ ਨਾ ਨਾ ਵੀ ਕੋ ਤਾਂ ਘਰੇ ਉਹ ਨਹੀਂ
ਜਾ ਹੋ ਗਿਆ। ਫੜ ਕੁਝ ਰਹਿਣ ਦੇ, ਪਾਲਾ ਮੇਰੀ ਗੱਲ ਜਾ ਯਾਰ,
ਕੀ ਯਾਰ ਜੱਗੀ ਤੇਰੇ ਤੋਂ ਇੱਕੋ ਸੌਦਾ ਅੜੀ ਜਾਂਦਾ।
ਉਹ ਰੱਖ ਲਾ,
ਰੱਖਣਾ ਸਾਰੀਆਂ ਬੱਕਰੀਆਂ ਸਾਰੀਆਂ
ਓਏ ਇੰਨੀ ਅੱਤੜ ਮਾੜੀ ਹੁੰਦੀ ਆ ਯਾਰ।
ਉਹ ਰੱਖ ਲਾ।
ਦੇ ਪੰਜੇ ਦੇ ਅੰਦਰ ਰੱਬ ਵਰਗਾ ਬੰਦਾ ਮੈਨੂੰ
ਉਹ ਮੈਂ ਪਤਾ
ਉਹ ਖੁਸ਼ ਹੋ ਕੇ ਸੌਦਾ ਦੇ ਯਾਰ ਬਾਈ।
ਨਾ ਨਾ ਸਾਰੀਆਂ ਹੁਣ ਬੱਕਰੀਆਂ ਹੀ ਗਾਲਦੀ
ਯਾਰ ਬੰਦਾ ਨੇ ਕਿਤੇ ਗਹਿਣੇ ਪਤਾ ਨਹੀਂ ਕਿਵੇਂ ਬੋਲਦਾ।
ਪ੍ਰੇਮ ਪਿਆਰ ਬਹੁਤ ਆ ਯਾਰ,
ਬੋਲੀ ਜਾਂਦਾ ਜਾ ਹੋ ਗਿਆ
ਦੇ ਯਾਰ ਤੂੰ ਦੇ ਪਰੇ ਯਾਰ,
ਉਹ ਪ੍ਰੇਮ ਪਿਆਰ ਬਹੁਤ
ਛੱਬੀ ਦੀਆਂ
ਉਹ ਰੱਖ
ਆ।
ਛੱਬੀ ਦੀਆਂ ਹੋ ਗਈਆਂ,
ਹੋ ਗਿਆ। ਜਾ ਦੇ ਦੇ ਯਾਰ।
ਨਹੀਂ ਯਾਰ ਬਾਈ ਯਾਰ, ਓ ਯਾਰ,
ਓਏ ਹੋ ਗਈਆਂ ਯਾਰ। ਓਏ ਆ ਬੰਦਿਆਂ ਦੇ ਅਸੀਂ ਨਹੀਂ ਮੋੜਦੇ ਲੱਖਾਂ ਰੁਪਈਆਂ ਤੇ ਜਾ ਕੇ।
ਉਹ ਦੇ ਦੇ ਯਾਰ, ਮੇਰੇ
ਓ ਯਾਰ ਪਤਾ ਕੀ ਚੱਕਰ ਆ,
ਜਾ ਯਾਰ, ਉਹ ਗੱਲ ਯਾਰ ਹਜ਼ਾਰ ਪੰਜ ਸੌ ਦੀ ਗੱਲ ਹੁੰਦੀ ਆ ਕੋਈ?
ਜੱਗੀ ਕਿਵੇਂ ਕਰਾਤਾ ਲਿਖਾਈ ਦਾ?
ਛੱਬੀ ਹਜ਼ਾਰ ਦੀਆਂ ਆਪਦੀ ਆਪਦੀ
ਮੈਨੂੰ ਪਤਾ।
ਬਸ ਠੀਕ ਆ। ਲੈ ਵੀ ਦੋਸਤੋ, ਪੰਜ ਨਗ ਛੱਬੀ ਹਜ਼ਾਰ ਦੇ ਹੋਏ ਆ, ਲਿਖਾਈ ਆਪੋ ਆਪਣੀ।
ਆ ਮਾੜੇ ਆ ਬੰਦਾ ਉਹ ਰੱਖ
ਲੈ ਵੀ ਦੋਸਤੋ, ਆ ਜਾਨਵਰ ਹੋਏ ਆ ਛੱਬੀ ਹਜ਼ਾਰ ਚ, ਲਿਖਾਈ ਆਪੋ ਆਪਣੀ ਆ। ਪੰਜ ਜਾਨਵਰ ਤੁਸੀਂ ਦੇਖ ਸਕਦੇ ਹੋ।
ਪੂਰਾ ਜ਼ੋਰ ਲੱਗ ਗਿਆ ਜੱਗੀ ਦਾ,
ਹਾਂ, ਪੂਰਾ ਅੜ ਕੇ ਸੌਦਾ ਹੋਇਆ ਊਂ ਤਾਂ।
ਫਸਵਾ ਮੁਕਾਬਲਾ ਸੀ ਜਿਵੇਂ।
ਹਾਂ ਲੈ ਵੀ ਦੋਸਤੋ,
ਵਰਗਾ ਮੁਲਾਜ਼ਮ ਬੰਦਾ ਨੂੰ ਝੂਠ ਮਾਰ ਕੇ ਕੀ ਲੈਣਾ ਐਡਾ ਬੰਦਾ ਹਜ਼ਾਰ ਪੰਜ ਸੌ ਪਿੱਛੇ ਸੋਚਦਾ।
ਲੈ ਵੀ ਦੋਸਤੋ, ਆ ਪੱਠਾਂ ਦਾ ਸੌਦਾ ਹੋਇਆ, ਤੁਸੀਂ ਦੇਖ ਸਕਦੇ ਹੋ।
ਇੱਕ ਆਹ ਬੱਕਰੀ ਆ, ਇੱਕ ਆ ਇੱਕ ਆ ਬੱਕਰੀ ਆ।
ਲੋਰ ਹੀ ਬਹੁਤ ਆ
ਜੱਗੀ।
ਆ ਪੇੜ ਕਿੰਨੇ ਦੀਆਂ ਕੀਤੀਆਂ? ਸਾਢੇ ਗਿਆਰਾਂ ਨੇ ਕੀਤੇ ਆ, ਪੰਜ ਸੌ ਦੇ ਦਾ।
ਖਾਈ ਉਹਨਾਂ ਦੀ ਹੁਣ।
ਨਹੀਂ।
ਜੱਗੀ, ਕਿੰਨੇ ਚ ਕਰਾਤਾ ਸੌਦਾ ਬਾਈ?
ਇਹ ਬਾਈ ਸਾਢੇ ਗਿਆਰਾਂ ਨਾ।
ਸਾਢੇ ਗਿਆਰਾਂ ਜਿਹਦੇ ਲਿਖਾਈ ਲਿਖਾਈ ਆਪੋ ਆਪਣੀ। ਠੀਕ ਆ।
ਜੇ ਮੇਰੀ
ਲੈ ਵੀ ਦੋਸਤੋ, ਇੱਕ ਆ ਬੱਕਰੀ ਆ, ਤੁਸੀਂ ਦੇਖ ਸਕਦੇ ਹੋ। ਇੱਕ ਆ ਬੱਕਰੀ ਸਾਢੇ ਗਿਆਰਾਂ ਹਜ਼ਾਰ ਚ ਸੌਦਾ ਹੋਇਆ। ਬਰਬਰੀ ਨਾਗ ਆ, ਤੁਸੀਂ ਕੰਨਾਂ ਕੁੰਨਾਂ ਦੀ ਕੁਆਲਿਟੀ ਦੇਖ ਲਓ। ਸਾਢੇ ਗਿਆਰਾਂ ਹਜ਼ਾਰ ਚ ਹੋਇਆ ਸੌਦਾ ਆਪੋ ਆਪਣਾ। ਬਾਈ, ਕਿਹੜਾ ਪਿੰਡ ਸੀ ਆਪਣਾ? ਸਾਦਕ ਵਾਲੇ ਭਰਾਵਾਂ ਨੇ ਖਰੀਦੀ ਆ। ਠੀਕ ਆ, ਆਮਣੇ ਨੇ। ਠੀਕ ਆ।
ਕਿੰਨੇ ਦਾ ਸੌਦਾ ਹੋ ਗਿਆ ਬਈ? ਸਾਢੇ ਗਿਆਰਾਂ ਦਾ। ਸਾਢੇ ਗਿਆਰਾਂ ਹਜ਼ਾਰ।
ਆਮਣੇ ਆਪਾਂ ਲਈ ਆ।
ਹਾਂ ਬਈ।
ਠੀਕ ਹੈ। ਲੈ ਵੀ ਸਾਢੇ ਗਿਆਰਾਂ ਹਜ਼ਾਰ ਚ ਹੋਇਆ ਸੌਦਾ, ਤੁਸੀਂ ਦੇਖ ਸਕਦੇ ਹੋ ਕੰਨਾਂ ਕੁੰਨਾਂ ਦੀ ਕੁਆਲਿਟੀ। ਇੱਕ ਆ ਬੱਕਰੀ, ਇੱਕ ਆ ਬੱਕਰੀ, ਗਿਆਰਾਂ ਹਜ਼ਾਰ ਚ ਸੌਦਾ ਹੋਇਆ। ਫਰੀਦਕੋਟ ਬੱਕਰਾ ਮੰਡੀ ਦੇ ਬਾਈ ਗਰਲਾਲ ਹੋਰਾਂ ਦੀ ਬੱਕਰੀ ਸੀਗੀ ਤੇ ਆਮਣੇ ਹੋਰਾਂ ਨੇ ਲਈ ਆ ਸਾਦਕ ਵਾਲਿਆਂ ਨੇ।